ਲੈ ਵੀ ਮਿੱਤਰੋ, ਅਸੀਂ ਪਹੁੰਚੇ ਅੱਜ ਪਿੰਡ ਦੀਵਾ ਮੰਡੇਰ ਚ ਪਹੁੰਚੇ ਆ।
ਹੁਣ ਤੱਕ ਸ਼ਹਿਰਾਂ 'ਚ ਹੀ ਰਹੇ ਹਾਂ, ਪੋਸਟਿੰਗ ਕਦੇ ਕਿਤੇ ਹੋ ਗਈ, ਕਦੇ ਪਟਿਆਲਾ, ਚੰਡੀਗੜ੍ਹ, ਮਾਨਸਾ, ਤੇ ਪੋਸਟਿੰਗਾਂ ਸ਼ਹਿਰਾਂ 'ਚ ਹੀ ਹੁੰਦੀਆਂ। ਤੇ ਸ਼ਹਿਰ ਦੀ ਉਹ ਜਿਹੜੀ ਉਹ ਵਾਤਾਵਰਨ ਜਿਹਾ ਉਹ ਵਧੀਆ ਨਹੀਂ ਲੱਗਿਆ। ਆਪਾਂ ਖੁੱਲ੍ਹੇ ਵਾਤਾਵਰਨ 'ਚ ਰਹਿੰਦੇ ਸੀ, ਆਪਾਂ ਆਪਣੇ ਖੇਤ 'ਚ ਆ ਕੇ ਤਿਆਰ ਕਰ ਲਿਆ।
ਲੈ ਵੀ ਮਿੱਤਰੋ, ਅਸੀਂ ਪਹੁੰਚੇ ਅੱਜ ਪਿੰਡ ਦੀਵਾ ਮੰਡੇਰ ਚ ਪਹੁੰਚੇ ਆ। ਪਿੰਡ ਦੀਵਾ ਮੰਡੇਰ ਦੇ ਵਿੱਚ ਨਾ ਤੇ ਇੱਕ ਬਾਗ ਲੱਗਿਆ ਹੈ, ਜਿਵੇਂ ਆੜੂਆਂ ਦਾ ਬਾਗ ਹੋਇਆ ਤੇ ਬਾਕੀ ਕਿਹੜੇ ਕਿਹੜੇ ਇੱਥੇ ਬੂਟੇ ਲਾਏ ਨੇ। ਸਾਡੇ ਕੋਲ ਖੜੇ ਨੇ Retire ਡੀ.ਐੱਸ.ਪੀ ਅਜਮੇਰ ਸਿੰਘ ਜੀ। ਅਜਮੇਰ ਸਿੰਘ, ਤੁਹਾਡਾ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਸਾਨੂੰ ਦੇਖ ਕੇ ਬੜੀ ਖੁਸ਼ੀ ਹੈ ਭਾਈ, ਤੁਸੀਂ ਇੱਕ ਬਾਗ ਲਾਇਆ। ਭਾਈ, ਕਿਹੜੇ ਕਿਹੜੇ ਕਿਸਮ ਦੇ ਬੂਟੇ ਲਾਏ ਨੇ ਜੀ?
ਇੱਥੇ ਪੱਚੀ ਛੱਬੀ ਕਿਸਮ ਦੇ ਨੇ ਬੂਟੇ ਤਾਂ, ਜਿਵੇਂ ਆੜੂ ਹੋ ਗਏ, ਬੇਰ, ਐਪਲ ਬੇਰੀ ਆ, ਬਾਕੀ ਅਮਰੂਦ, ਅੰਬ, ਅੰਬ ਚਾਰ ਪੰਜ ਕਿਸਮ ਦਾ ਅੰਬ ਆ, ਬਾਕੀ ਜਿਵੇਂ ਬਦਾਮ ਹੋ ਗਏ, ਪੱਚੀ ਛੱਬੀ ਕਿਸਮ ਦੇ ਨੇ ਟੋਟਲ।
ਭਾਜੀ, ਤੁਹਾਡੇ ਮਨ 'ਚ ਵਿਚਾਰ ਕਿੱਦਾਂ ਹੈ ਵੀ ਆਪਾਂ ਇੱਧਰ ਬਾਗਬਾਨੀ ਵਿੱਚ ਜਾਣਾ ਆਪਾਂ?
ਵਿਚਾਰ ਤਾਂ ਬਸ ਐਸੇ ਕਰਕੇ ਆ ਗਿਆ ਵੀ ਲੋਕ ਇੱਕ ਬੂਟਾ ਲਾ ਕੇ ਪਾਣੀ ਲਾਉਂਦੇ ਨੇ, ਵੀ ਆਕਸੀ ਅਸੀਂ ਉਹ ਕਰਦੇ ਹਾਂ, ਕੀ ਕਹਿੰਦੇ ਹੁੰਦੇ ਨੇ ਵੀ ਜਿਵੇਂ ਸਰਹਾਲੀ ਵਾਲਾ ਹਰਦੀਪ ਕਰਦਾ ਇਹਨੇ ਵਾਤਾਵਰਨ ਭਰੇ ਮਾ ਕਿਉਂ ਨਾ ਆਪਣੇ ਕੋਲ ਜ਼ਮੀਨ ਹੈਗੀ ਆ, ਜਿਨ੍ਹਾਂ ਕੋਲ ਨਹੀਂ ਜ਼ਮੀਨ ਉਹਨਾਂ ਦਾ ਵੀ ਸਰਦਾ ਹੀ ਆ, ਆਪਾਂ ਇਹ 'ਚ ਪੂਰੇ ਹੀ ਲਾ ਦਈਏ ਬੂਟੇ, ਨਾਲੇ ਦੋ ਕੰਮ ਹੋਣਗੇ, ਨਾਲੇ ਆਕਸੀਜਨ ਮਿਲੂ, ਨਾਲੇ ਫਲ ਮਿਲੂਗਾ।
ਉਹ ਵਾਤਾਵਰਨ ਪ੍ਰੇਮੀ ਜਿਵੇਂ। ਹਾਂ ਹਾਂਜੀ ਹਾਂ। ਨਹੀਂ ਭਾਜੀ, ਤੁਹਾਡਾ ਦਿਲ ਨਹੀਂ ਕੀਤਾ ਜੇ ਤੁਸੀਂ ਰਿਟਾਇਰਮੈਂਟ ਹੋਇਆ, ਇਹ ਹੁੰਦਾ ਮਨ ਦੇ ਵਿੱਚ ਵੀ ਚਲੋ ਹੁਣ ਆਪਾਂ ਸਰਵਿਸ ਕਰ ਲਈ, ਵੀ ਹੁਣ ਆਪਾਂ ਸਰਵਿਸ ਕਰਕੇ ਆਪਾਂ ਬਾਹਰ ਚੱਲਦੇ ਹਾਂ। ਹਰੇਕ ਬੰਦੇ ਦਾ ਸੁਪਨਾ ਹੁੰਦਾ ਵੀ ਅੱਜ ਕੱਲ੍ਹ ਇੱਥੇ ਕੋਈ ਰਹਿ ਕੇ ਖੁਸ਼ ਤਾਂ ਹੈ ਨਹੀਂ ਜਿਹਦੇ ਕੋਲ ਚਾਰ ਪੈਸੇ ਨੇ, ਪਰ ਤੁਸੀਂ ਇੱਧਰ ਹੀ ਆਪਣੇ ਨੂੰ ਆਪਣੇ ਪਹਿਲ ਦਿੱਤੀ ਆ, ਤੁਸੀਂ ਆਪਣੇ ਬਾਗਬਾਨੀ ਨੂੰ ਪਹਿਲ ਦਿੱਤੀ ਆ।
ਬੱਚੇ ਬਾਹਰ ਨੇ, ਬੱਚੇ ਹੁਣ ਕੈਨੇਡਾ 'ਚ ਐਮ ਬੀ ਬੀ ਐਸ doctor ਇੱਧਰੋਂ ਕਰਕੇ ਉਹ ਕੈਨੇਡਾ ਚਲਿਆ ਗਿਆ, ਤੇ ਬਸ ਖੁੱਲ੍ਹੇ ਵਾਤਾਵਰਨ 'ਚ ਰਹਿੰਦੇ ਚਾਹੁੰਦੇ ਸੀ। ਹੁਣ ਤੱਕ ਸ਼ਹਿਰਾਂ 'ਚ ਹੀ ਰਹੇ ਹਾਂ, ਪੋਸਟਿੰਗ ਕਦੇ ਕਿਤੇ ਹੋ ਗਈ, ਕਦੇ ਪਟਿਆਲਾ, ਚੰਡੀਗੜ੍ਹ, ਮਾਨਸਾ, ਤੇ ਪੋਸਟਿੰਗਾਂ ਸ਼ਹਿਰਾਂ 'ਚ ਹੀ ਹੁੰਦੀਆਂ ਸੀ। ਸ਼ਹਿਰ ਦੀ ਉਹ ਜਿਹੜੀ ਉਹ ਵਾਤਾਵਰਨ ਜਿਹਾ ਉਹ ਵਧੀਆ ਨਹੀਂ ਲੱਗਿਆ। ਆਪਾਂ ਖੁੱਲ੍ਹੇ ਵਾਤਾਵਰਨ 'ਚ ਰਹਿੰਦੇ ਸੀ, ਆਪਾਂ ਆਪਣੇ ਖੇਤ 'ਚ ਜਾ ਕੇ ਤਿਆਰ ਕਰ ਲਿਆ।
ਇਹ ਭਾਜੀ ਜਿਹੜੇ ਬੂਟੇ ਲੈ ਕੇ ਆਂਦੇ, ਇਹ ਬੂਟੇ ਤੁਸੀਂ ਕਿੱਥੋਂ ਲੈ ਕੇ ਆਂਦੇ ਬੂਟੇ ਜੀ?
ਬੂਟੇ ਇੱਧਰ ਆ ਭਲੂਰ ਨਰਸਰੀ ਆ ਇੱਕ, ਉਹ ਯਾਰ ਦੋਸਤ ਦੀ, ਉਹ ਕਹਿੰਦਾ ਮੈਂ ਲਾ ਕੇ ਜਾਊਂਗਾ, ਮੈਂ ਕਿਹਾ ਚੱਲ ਲਾ ਜੀ।
ਠੀਕ ਹੈ ਜੀ, ਠੀਕ ਠੀਕ।
ਹਾਂ, ਉਹ ਲਾ ਗਿਆ।
ਤੇ ਹੁਣ ਤਾਂ ਤੁਹਾਡੇ ਕੋਲ ਮਤਲਬ ਕਿਹੜੇ ਕਿਹੜੇ ਬੂਟੇ ਜਿਹੜੇ ਲਾਏ ਹੋਣੇ ਤੁਹਾਡੇ ਕੋਲ?
ਬੂਟੇ ਤੁਹਾਨੂੰ ਦੱਸ ਪੱਚੀ ਛੱਬੀ ਕਿਸਮ ਦੇ ਨੇ, ਜਿਵੇਂ ਨਾਖ ਹੋ ਗਿਆ, ਬੱਬੂ ਗੋਸਾ ਹੋ ਗਿਆ, ਸਾਰੇ ਹੀ ਨੇ ਜਿਹੜੇ ਘਰੇ ਖਾਣ ਵਾਲੇ ਫਰੂਟ ਚਾਹੀਦਾ ਉਹ ਮੈਂ ਸਾਰੇ ਹੀ ਲਾ ਲਏ, ਵੀ ਕੋਈ ਰਹਿ ਨਾ ਜਾਵੇ ਵੀ ਆਹ ਫਰੂਟ ਮੁੱਲ ਲਿਆਉਣਾ ਪਵੇ।
ਠੀਕ ਹੈ,
ਸੇਬ ਵੀ ਲੱਗੇ ਹੋਏ ਨੇ, ਸੇਬ ਦੀ ਵੀ ਰੈਸਪੀ ਬਣਾ ਲਿਓ।
ਠੀਕ ਹੈ ਜੀ। ਤੇ ਅੱਛਾ, ਇਹ ਬੂਟਿਆਂ ਦੇ ਬਿਨਾਂ ਹੋਰ ਤਾਂ ਤੁਹਾਡਾ ਕੀ ਕੀ ਮਤਲਬ ਇੱਧਰ ਕੀ ਕੀ ਰੱਖਿਆ ਜਾ ਕੀ ਕੀ?
ਜਿਵੇਂ ਮੁਰਗੀਆਂ ਰੱਖੀਆਂ ਹੋਈਆਂ ਨੇ ਪੋਲਟਰੀ ਵਾਸਤੇ, ਮੀਟ ਆਪਦੇ ਮੀਟ ਖਾਣ ਵਾਸਤੇ, ਅੰਡੇ ਖਾਣ ਵਾਸਤੇ। ਜਿਹੜਾ ਫਾਰਮ ਵਾਲਾ ਉਹ ਮੈਨੂੰ ਮੈਂ ਲੈ ਕੇ ਨਹੀਂ ਕਰਦਾ ਫਾਰਮੀ ਮੁਰਗੀਆਂ ਦਾ, ਨਾ ਮੀਟ ਨਾ ਅੰਡਾ, ਇਹ ਆਪਦੀਆਂ ਰੱਖੇ ਹੋਏ ਨੇ। ਇੱਥੇ ਜਿਹੜਾ ਫਰੂਟ ਥੱਲੇ ਗਿਰਦਾ ਇਹ ਖਾ ਲੈਂਦੀਆਂ ਨੇ, ਉਹੀ ਇਹੋ ਜਿਹੀ ਆਂਡੇ ਦਿੰਦੀਆਂ ਨੇ ਫਿਰ ਵਧੀਆ।
ਇਹ ਜਿਹੜੇ ਮੁਰਗੇ ਨੇ ਭਾਜੀ, ਇਹ ਮੁਰਗੀਆਂ ਮਤਲਬ ਕਿੰਨੀ ਕੁ ਰੱਖੇ ਤੁਹਾਡੇ ਮੁਰਗੀਆਂ?
ਡੇਢ ਦੋ ਸੌ ਆ।
ਅੱਛਾ, ਡੇਢ ਦੋ ਸੌ ਮੁਰਗੀਆਂ। ਸਾਨੂੰ ਪਤਾ ਲੱਗਾ ਵੀ ਤੁਸੀਂ ਦਾ ਮੱਛੀ ਫਾਰਮ ਦਾ ਵੀ ਤੁਸੀਂ ਨਾਲ ਕਰਦੇ ਹੋ।
ਹਾਂ, ਨਾਲ ਨਾਲ ਮੱਛੀ ਫਾਰਮ ਦਾ ਵੀ, ਉਹ ਵੀ ਇਹਦੇ ਨਾਲ ਰਿਲੇਟਡ ਹੋ ਜਾਂਦਾ। ਜਿਵੇਂ ਜਿਹੜੀਆਂ ਇਹਨਾਂ ਦੀਆਂ ਬਿੱਠਾਂ ਬੁੱਠਾਂ ਨੇ ਉਹ ਵਿੱਚ ਸਿੱਟ ਦਈਦੀਆਂ ਨੇ। ਜਿਵੇਂ ਇੱਕ ਦੁੱਧ ਪੀਣ ਵਾਸਤੇ ਗਾਂ ਵੀ ਰੱਖੀ ਹੋਈ ਆ, ਉਹਦਾ ਗੋਹਾ ਵੀ ਇਹਦੇ ਵਿੱਚ ਹੀ ਮੱਛੀਆਂ ਦੇ ਤਲਾਅ 'ਚ ਸਿੱਟਿਆ ਜਾਂਦਾ।
ਨਹੀਂ, ਜਿਹੜੇ ਤੁਸੀਂ ਆਪਣੇ ਮੁਰਗੇ ਰੱਖੇ ਨੇ, ਉਹ ਮੁਰਗੀਆਂ ਨੂੰ ਤੁਸੀਂ ਪਾਉਂਦੇ ਕੀ ਹੋ? ਭਾਈ ਮਾੜਾ ਕੈਮਰਾਮੈਨ ਦਿਖਾਓ ਵੀ ਵੀ ਇਹ ਤੁਸੀਂ ਮੁਰਗੀਆਂ ਦੇਖ।
ਮੁਰਗੀਆਂ ਬਸ ਮੁਰਗੀਆਂ ਇਹ ਆਹੀ ਫਰੂਟ ਫਰਾਟ ਖਾਈ ਜਾਂਦੀਆਂ ਨੇ, ਇੱਥੇ ਕੱਖ ਕੀੜਾ ਜੋ ਮਿਲਦਾ ਇਹਨਾਂ ਨੂੰ ਖਾਈ ਜਾਂਦੀਆਂ। ਆਲੇ ਦੁਆਲੇ ਟਰੈਕ ਬਣਾਇਆ ਹੋਇਆ, ਟਰੈਕ ਕੱਖ ਖਾਈ ਜਾਂਦੀਆਂ ਨੇ ਇਹ। ਹੁਣ ਅਸੀਂ ਇਹਦੀ ਕਟਿੰਗ ਨਹੀਂ ਕਦੇ ਕਰੀ ਕੱਖਾਂ ਦੀ, ਇਹ ਆਪ ਹੀ ਕਰੀ ਜਾਂਦੀਆਂ ਨੇ
ਉਹ ਦੋਸਤੋ, ਤੁਸੀਂ ਸਾਹਮਣੇ ਦੇਖੋ, ਕਿਹੜਾ ਮੱਛੀ ਫਾਰਮ ਵੀ ਲਾਇਆ ਬਾਈ ਦਾ, ਤੇ ਬਹੁਤ ਸੋਹਣਾ ਰੁਜ਼ਗਾਰ ਤੋਰਿਆ ਬਾਈ ਦਾ।
ਆਲੇ ਦੁਆਲੇ।
ਤੇ ਨਾਲੇ ਕਹਿੰਦਾ ਵੀ ਆਪ ਨੂੰ ਖਾਣ ਪੀਣ ਨੂੰ ਸ਼ੁੱਧ ਭੋਜਨ ਮਿਲਦਾ। ਤੇ ਹੋਰ ਭਾਈ ਤੁਹਾਡੇ ਸ਼ੌਂਕ ਕੀ ਕੀ ਨੇ ਇਸ ਤੋਂ ਵੱਖਰੇ? ਹੋਰ ਕੀ ਮਨ ਦੇ ਵਿੱਚ ਕੀ ਆ ਵੀ ਬਾਹਰ ਆਹ ਕੁਛ ਕਰਨਾ ਚਾਹੁੰਦੇ ਹੋ ਸ਼ੌਂਕ ਦਾ?
ਬਸ ਸ਼ੌਂਕ ਤਾਂ ਆਹੀ ਆ ਵੀ ਖੁੱਲ੍ਹੇ ਵਾਤਾਵਰਨ 'ਚ ਰਹਿਣਾ। ਬਾਕੀ ਯਾਰ ਦੋਸਤ ਇੱਥੇ ਆ ਜਾਂਦੇ ਨੇ, ਬੈਠੇ ਬੂਠੇ ਰਹੀਦਾ। ਘਰਾਂ 'ਚ ਤੁਹਾਨੂੰ ਪਤਾ ਵੀ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ ਵੀ ਬੁੜੀਆਂ 'ਚ ਬੈਠਿਆ ਨਹੀਂ ਜਾਂਦਾ।
ਜਿਵੇਂ ਕਿ ਆ ਭਾਜੀ ਆੜੂ ਦਾ ਬੂਟਾ, ਆੜੂ ਦਾ ਬੂਟਾ ਆ ਮਾੜੇ ਦਿਖਾਇਓ ਆੜੂ ਦਾ ਬੂਟਾ। ਆਜੋ ਭਾਜੀ ਕੋਲ।
ਹੂੰ
ਇਹ ਭਾਜੀ ਬੂਟਾ ਕਿੰਨਾ ਚਿਰ ਦਾ ਬੂਟਾ ਹੋ ਗਿਆ ਜੀ ਇਹ?
ਇਹ ਦੂਜੇ ਸਾਲ 'ਚ ਆਇਆ ਸੀ।
ਦੂਜੇ ਸਾਲ ਦਾ।
ਹੂੰ
ਤੇ ਹੁਣ ਭਾਜੀ ਜਿਵੇਂ ਦੇ ਇਹ ਜਿਹੜਾ ਆੜੂ ਆ, ਤੁਸੀਂ ਇਹ ਆੜੂ ਉਰੀ ਉਰੂ ਲੋਕ ਸੇਲ ਸੇਲ ਕਰੋਗੇ ਜਾਂ ਇਹਨੂੰ ਮੰਡੀ ਕਰਨ ਵੀ ਲੈ ਕੇ ਜਾਓਗੇ?
ਬਸ ਨਹੀਂ, ਮੰਡੀਕਰਨ ਤਾਂ ਕਰਿਆ ਨਹੀਂ ਅਜੇ, ਨੌਕਰੇ ਕਰੀ ਜਾਂਦਾ ਸੇਲ ਇੱਥੇ। ਬਸ ਲੋਕ ਸੜਕ ਤੇ ਖੜ੍ਹ ਕੇ ਹੀ ਲੈ ਜਾਂਦੇ ਨੇ।
ਊਂ ਇਹ ਡੇਢ ਸੌ ਰੁਪਏ ਕਿਲੋ ਜੇ ਬਾਜ਼ਾਰ ਚ ਲਈਏ, ਇੱਥੇ ਇਹ ਸੌ ਦਾ ਡੇਢ ਕਿਲੋ ਦੇਈ ਜਾਂਦਾ ਬਸ।
ਅੱਛਾ, ਠੀਕ ਹੈ।
ਲੋਕ ਲੋਕ ਲਿਜਾਈ ਜਾਂਦੇ ਨੇ, ਇੱਥੇ ਮਾਰਕੀਟਿੰਗ ਹੋਈ ਜਾਂਦੀ ਆ ਗਈ ਸੜਕ ਤੇ।
ਤੇ ਆਇਓ ਮਿੱਤਰੋ, ਤੁਹਾਨੂੰ ਬਾਗ ਦੇ ਅੰਦਰ ਲੈ ਕੇ ਚੱਲਦੇ ਹਾਂ ਤੇ ਤੁਹਾਨੂੰ ਬਾਗ ਦਿਖਾਉਂਦੇ ਆ ਭਾਜੀ ਦਾ। ਤੇ ਆ ਤੁਸੀਂ ਦੇਖ ਦੇਖ ਹੀ ਰਹੇ ਹੋ ਕਿ ਆੜੂਆਂ ਦਾ ਬਾਗ, ਤੇ ਅੱਗੇ ਤੁਹਾਨੂੰ ਅਸੀਂ ਦਿਖਾਉਂਦੇ ਆ ਬੇਰੀਆਂ ਦਾ ਬਾਗ ਜਿੱਥੇ ਬੇਰ ਲੱਗੇ ਸੀਗੇ। ਪਰ ਹੁਣ ਮੇਰੇ ਖਿਆਲ 'ਚ ਬੇਰ ਦਾ ਭਾਜੀ ਕੋਈ ਟਾਮਾ ਟਾਮ ਹੀ ਹੋਊਗਾ ਨਾ, ਹਨਾ?
ਹਾਂ, ਬੇਰ ਹੈਗੇ ਨੇ ਇੱਧਰ, ਹੈਗੇ ਨੇ ਬੇਰ, ਪਰ ਥੋੜੇ ਨੇ।
ਅਜੇ ਹੈਗੇ ਨੇ ਜੇ ਬੇਰ ਅਜੇ?
ਹਾਂ, ਹੈਗੇ ਨੇ। ਬਾਕੀ ਇੱਥੇ ਸਬਜ਼ੀਆਂ ਸੁਬਜ਼ੀਆਂ ਲਾ ਲਈਦੀਆਂ ਨੇ, ਘਰ ਵਾਸਤੇ ਸਬਜ਼ੀਆਂ ਹੋ ਜਾਂਦੀਆਂ ਨੇ।
ਆ ਲਓ ਜੀ, ਓਕੇ,
ਹਾਂ, ਜਿਵੇਂ ਆ ਬੇਰੀ ਆ, ਇੱਕ ਨਾਖ ਆ, ਇੱਕ ਬੱਗੂ ਗੋਸਾ ਲਾਇਆ ਹੋਇਆ।
ਠੀਕ ਹੈ ਜੀ। ਆਹ ਲਓ ਵੀ ਮਿੱਤਰੋ, ਤੁਸੀਂ ਦੇਖਦੇ ਆ
ਅੱਗੇ ਬੇ ਅੱਗੇ ਬੇਰੀਆਂ ਨੇ।
ਆਹ ਬੇਰੀਆਂ ਨੇ, ਜਿਹੜੇ ਕਿ ਬੇਰ ਤਾਂ ਮੇਰੇ ਖਿਆਲ 'ਚ ਕੋਈ ਟਾਮਾ ਟਾਮ ਰਹਿ ਕੇ ਬੇਰ ਨਹੀਂ ਹੁੰਦਾ ਹੁਣ ਤਾਂ ਭਾਜੀ ਰੁੱਤ ਚਲੀ ਗਈ ਨਾ ਬੇਰ ਨੇ, ਹਨਾ?
ਹਾਂ ਬੇ ਹਾਂ, ਅੱਗੇ ਹੈਗੇ ਨੇ ਬੇਰ।
ਅੱਗੇ ਬੇਰ ਹੈਗੇ ਨੇ। ਚਲੋ ਤੁਹਾਨੂੰ ਅੱਗੇ ਬੇਰ ਵੀ ਬੇਰ ਵੀ ਅਸੀਂ ਦਿਖਾਉਂਦੇ ਆ ਤੇ ਤੁਸੀਂ ਬਸ ਇਸ ਵੀਡੀਓ ਦੇ ਨਾਲ ਜੁੜੇ ਰਹੋ।
ਹਾਂ, ਬੇਰੀਆਂ।
ਦਿਖਾਉਂਦੇ ਹਾਂ, ਅੱਜ ਦੇਖਦੇ ਆ ਬਾਈ ਦਾ ਬਾਗ, ਫਿਰ ਤੁਰ ਕੇ ਦੇਖਦੇ ਆ। ਸਾਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਕੋਈ ਇਸ ਤਰ੍ਹਾਂ ਦਾ ਕੋਈ ਬਾਗਬਾਨੀ ਵੱਲ ਜਾਂਦਾ।
ਇਹ
ਭਾਜੀ, ਜਿਵੇਂ ਅੱਜ ਕੱਲ੍ਹ ਥੋੜ੍ਹੇ ਜਿਹੜੇ ਕਿਸਾਨ ਭਾਈਚਾਰਾ ਉਹ ਇਸ ਚੀਜ਼ ਚੀਜ਼ ਵੱਲ ਘੱਟ ਧਿਆਨ ਦੇ ਰਿਹਾ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਕਿ ਵੀ ਇਹ ਮਤਲਬ ਉਹ ਤਾਂ ਨਹੀਂ ਇਹ ਚੀਜ਼ ਨਾਲ ਜੁੜ ਰਹੇ ਵੀ ਇਹਦੇ ਵਿੱਚ ਕਮਾਈ ਘੱਟ ਆ ਜਾਂ ਫਸਲ ਦੀ ਕਮਾਈ ਵੱਧ ਆ?
ਹੂੰ ਮੈਂ ਚਲ ਕਹਿ ਕਹਿਣ ਜੋਗੇ ਆਪਾਂ ਹੈ ਵੀ ਨਹੀਂ, ਪਰ ਕੋਈ ਕਹੇ ਤੇ ਸੁਣਦਾ ਵੀ ਨਹੀਂ।
ਹੂੰ
ਪਰ ਨਹੀਂ, ਕਮਾਈ ਘੱਟ ਤਾਂ ਨਹੀਂ ਹੈਗੀ, ਕਮਾਈ ਤਾਂ ਵਧੀਆ, ਪਰ ਲੋਕ ਸਮਝਦੇ ਨਹੀਂ।
ਹਾਂ
ਬਸ ਉਹ ਸੌਖਾ ਕੰਮ ਆ, ਇਹਦੇ 'ਚ ਜਾਣ ਦੀ ਨੌਕਰ ਦੀ ਜ਼ਰੂਰਤ ਆ।
ਲੈ ਵੀ ਮਿੱਤਰੋ, ਦੇਖ ਲਓ ਬੇਰ, ਆ ਦੇ ਲਾ ਬੇਰ, ਉਹਦੇ ਅਜੇ ਬੇਰ ਲੱਗੇ ਦੇ ਲਾ, ਉਹ ਦੇਖ ਬੇਰ, ਹਨਾ?
ਉਹ ਉੱਤੇ ਅੱਗੇ ਨੂੰ
ਬੇਰ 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 ਹਨਾ।
ਅੱਗੇ ਨੂੰ ਹੋ ਕੇ ਬਣਾ ਲਾ ਨੇੜੇ ਕਰਕੇ। ਹਾਂ,
ਕਿਉਂਕਿ ਕਿਸਾਨ ਤਾਂ ਇਹੀ ਕਹਿ ਰਿਹਾ ਵੀ ਸਾਨੂੰ ਅਸੀਂ ਫਸਲ ਬੜੀ ਕਰਕੇ ਖੁਸ਼ ਆ, ਜਿਵੇਂ ਝੋਨਾ ਹੋ ਗਿਆ, ਝੋਨਾ ਕਣਕ ਹੋ ਗਿਆ, ਇਹ ਤੋਂ ਜ਼ਿਆਦਾ ਪੈਲ ਜਾਂ ਮੱਕੀ ਹੋ ਗਈ, ਤਿੰਨ ਤਕਰੀਬਨ ਕਿਸਾਨ ਫਸਲਾਂ ਦੇ ਜ਼ਿਆਦਾ ਤਰ ਤਰਜੀਹ ਦੇ ਜਾਂ ਆਪਾਂ ਕਮਾਦ ਕਹਿ ਦਈਏ, ਹਨਾ।
ਉਹ ਸੌਖੀ ਆ। ਹੂੰ ਹਾਂ ਹਾਂ, ਕਮਾਦ ਕਮਾਦ ਬਹੁਤ ਘੱਟ ਆ।
ਪਰ ਤੁਹਾਡਾ ਕਿਉਂਕਿ ਜੇਕਰ ਮੰਨ ਚੱਲੇ ਵੀ ਜਿਹੜੀ ਆਪਾਂ ਬਾਗਬਾਨੀ ਲਾਈ ਆ, ਬਾਗਬਾਨੀ ਤਕਰੀਬਨ ਜੇ ਆਪਾਂ ਅੱਜ ਅੱਜ ਬੂਟਾ ਲਾ ਲਿਆ, ਤਕਰੀਬਨ ਤਿੰਨ ਸਾਲ ਤੋਂ ਪਹਿਲਾਂ, ਦੋ ਢਾਈ ਤਿੰਨ ਸਾਲ ਤੋਂ ਪਹਿਲਾਂ ਤਾਂ ਆਪਾਂ ਫਲ
ਨਹੀਂ ਨਹੀਂ, ਇੱਕ ਸਾਲ ਬਾਅਦ ਹੀ ਆ। ਪਹਿਲੇ ਸਾਲ ਦਿੱਤ ਫਲ ਦਿੱਤਾ, ਪਿਛਲੇ ਸਾਲ ਵੀ।
ਉਸੇ ਠੀਕ ਆ।
ਹਾਂ ਹਾਂ, ਜਿਵੇਂ ਐਤਕੀ ਫਰਵਰੀ ਚ ਲਾਏ ਨੇ, ਅਗਲੀ ਫਰਵਰੀ ਚ ਇਹਨਾਂ ਨੇ ਫਲ ਦੇਤਾ।
ਨਹੀਂ ਹੁਣ ਤੁਹਾਡੇ ਕਿਆ ਕਿ ਕਿਸਾਨਾਂ ਦੇ ਤੇ ਕਿ ਆਪਾਂ ਘਰਾਂ 'ਚ ਬੂਟੇ ਲਾਉਂਦੇ ਆ, ਉਹ ਤਕਰੀਬਨ ਦੋ ਤਿੰਨ ਸਾਲ ਤੋਂ ਬਾਅਦ ਫਲ ਦਿੰਦਾ।
ਨਹੀਂ, ਇੱਕ ਸਾਲ, ਹਾਂ, ਸਾਲ ਵਿੱਚ।
ਜਿਵੇਂ ਤੁਸੀਂ ਕਹਿੰਦੇ ਵੀ ਮੈਂ ਤਾਂ ਸਾਲ ਦੇ ਵਿੱਚ ਫਲ ਦੇਤਾ, ਇਹ ਪਤਾ ਕਮਾਲ ਦੀ ਗੱਲ ਆ ਭਾਜੀ, ਇਹ ਬੂਟਾ ਇਹ ਇੰਨਾ ਵਧੀਆ ਬੂਟਾ ਸਾਨੂੰ ਮਿਲ ਗਿਆ, ਵਧੀਆ ਬੀਜ ਲਾਇਆ ਤੁਸੀਂ ਲੱਗੇ।
ਹਾਂ, ਬੂਟਾ ਉਹ ਵਧੀਆ ਲਿਆ ਕੇ ਲਾ ਕੇ ਗਿਆ, ਪਤਾ ਨਹੀਂ ਕਿੱਥੋਂ ਲੈ ਕੇ ਆਇਆ। ਜਾਣੀ ਇੱਕ ਸਾਲ ਬਾਅਦ ਹੀ ਇਹਨਾਂ ਨੇ ਫਲ ਦੇਤਾ। ਬਾਕੀ ਆਲੇ ਦੁਆਲੇ ਪਾਮ ਲਾਏ ਹੋਏ ਨੇ, ਆ ਫੁੱਲਾਂ ਵਾਲੇ ਟਰੀ ਲਾਏ ਹੋਏ ਨੇ, ਬੋ ਆ ਬੁਰਸ਼, ਬੋਤਲ ਬੁਰਸ਼ ਕੀ ਕਹਿੰਦੇ ਨੇ ਇਹਨੂੰ।
ਠੀਕ ਹੈ ਜੀ।
ਇਹ ਸਾਰੇ ਆਲੇ ਦੁਆਲੇ ਖੇਤ ਦੇ ਲਾਇਆ ਹੋਇਆ।
ਤੇ ਜਾਣੀ ਤੁਹਾਡੇ ਕਹਿਣ ਦਾ ਮਤਲਬ ਵੀ ਜੇ ਜਿੰਨੇ ਕਿ ਕਿਸਾਨ ਭਾਈਚਾਰਾ ਕਮਾ ਰਿਹਾ ਖੇਤੀਬਾੜੀ, ਤੁਸੀਂ ਤੁਹਾਨੂੰ ਆਮਦਨ ਹੋ ਗਈ, ਉਸ ਤੋਂ ਵੱਧ ਕਮਾ ਰਹੇ ਹੋ।
ਉਦੋਂ ਤਾਂ ਵੱਧ ਕਮਾਏ ਜਾਂਦੇ ਨੇ। ਹਾਂ ਹਾਂ, ਉਦੋਂ ਤਾਂ ਕੱਲੀ ਮੱਛੀ ਉਹਨਾਂ ਤਾਂ ਕਮਾ ਜਾਂਦੀ ਆ।
ਆ ਦੇਖ ਲਓ। ਠੀਕ ਆ ਜੀ। ਜਿਹੜੀ ਮੈਂ ਇਹ ਟੋਟਲ ਆਪਣੀ ਕਿੰਨੀ ਜਿਹੜੀ ਜੇ ਕਿੰਨੇ ਏਕੜ ਜਗ੍ਹਾ ਜੀ?
ਇਹ ਹੋ ਦਸ ਪੰਦਰਾਂ ਕਨਾਲ ਦੇ ਕਰੀਬ, ਪੰਦਰਾਂ ਚੌਦਾਂ ਪੰਦਰਾਂ ਕਨਾਲ ਆ।
ਠੀਕ ਆ, ਚੌਦਾਂ ਪੰਦਰਾਂ।
ਹੂੰ
ਆਜੋ ਮਿੱਤਰੋ, ਆਪਾਂ ਅੱਗੇ ਚੱਲਦੇ ਹਾਂ ਜਿੱਥੇ ਭਾਜੀ ਦੇ ਮੁਰ ਮੁਰਗੇ ਰੱਖੇ।
ਇਹਦੇ ਵਿੱਚ ਆ ਘਰ ਵਾਸਤੇ ਗੰਨਾ ਲਾਇਆ ਹੋਇਆ, ਸਾਰਾ ਔਰਗੈਨਿਕ ਆ ਇਹ।
ਠੀਕ ਆ ਜੀ,
ਆ ਗੰਨਾ ਲਾਇਆ ਵੀ ਘਰੇ ਗੁੜ ਕੱਢ ਕੇ ਖਾਵਾਂਗੇ ਆਪਦਾ, ਵੀ ਕੋਈ ਚੀਜ਼ ਮੁੱਲ ਨਾ ਲਿਆਉਣੀ ਪੈ ਜਾਵੇ।
ਓਕੇ।
ਬਸ ਨੂਣ ਨੂਣ ਤੋਂ ਬਿਨਾਂ ਮਿਰਚਾਂ ਮਿਰਚਾਂ ਸਬਜ਼ੀਆਂ ਉਧਰ ਖੜੀ ਲੱਗੀਆਂ ਹੋਈਆਂ ਨੇ ਸਾਰੀਆਂ। ਤੁਸੀਂ ਦੇਖ,
ਅੱਛਾ ਭਾਜੀ, ਮੁਰਗਿਆਂ ਨੂੰ ਤੁਸੀਂ ਕਿਹੜੀ ਫੀਡ ਪਾਉਂਦੇ ਹੋ ਜੀ? ਦੱਸੋ।
ਫੀਡ ਤਾਂ ਕੋਈ ਨਹੀਂ ਪਾਉਂਦੇ, ਬਸ ਕਣਕ ਦਲਾ ਕੇ ਕਣਕ ਗਾਹਾਂ ਮੱਕੀ ਪਾ ਦਾਂਗੇ।
ਹੂੰ
ਉਹ ਤੋਂ ਬਾਅਦ ਜੀਰੀ ਆ ਜਾਂਦੀ ਆ, ਜੀਰੀ ਦੀ ਕਣੀ ਜੀ ਪਾ ਦਿੰਦੇ ਆ। ਬਾਕੀ ਜ਼ਿਆਦਾ ਇਹ ਇੱਥੋਂ ਆ ਉਹ ਚੁਗਦੇ ਹੀ ਨੇ। ਉਹ ਦੇਖੋ ਕੋਈ ਫਰੂਟ ਗਿਰ ਗਿਆ, ਉਹ ਇਹਨਾਂ ਨੇ ਖਾ ਲੈਣਾ।
ਓਕੇ ਓਕੇ,
ਇਹ ਆਹ ਜਿਹੜੀ ਪਰਾਲੀ ਸਿੱਟੀ ਹੋਈ ਆ, ਇਹਦੇ 'ਚ ਛੋਟੇ ਛੋਟੇ ਕੀੜੇ ਪੈਦਾ ਹੋ ਜਾਂਦੇ ਨੇ, ਉਹ ਖਾ ਲੈਂਦੇ ਨੇ।
ਠੀਕ ਹੈ ਜੀ। ਇਸ ਕਰਕੇ ਜਿਹੜੀ ਪਾ ਪਰਾਲੀ ਥੋੜ੍ਹੀ ਛੱਡੀ ਆ ਹਨਾ।
ਹਾਂ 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 ਹਾਂ, ਪਰਾਲੀ ਸਿੱਟੀ ਹੋਈ ਆ।
ਤੇ ਆਪਾਂ ਉਹ ਚੱਲਦੀ ਦੇਖੀਏ ਭਾਜੀ ਅੰਦਰੋਂ ਮੁਰਗੀਆਂ ਪਾਈ ਦੀ ਆ ਹਨਾ।
ਹੂੰ ਹੂੰ ਜਿਵੇਂ ਆਹ ਲੀਚੀ ਖੜੀ ਆ, ਇਹ ਅਗਲੇ ਸਾਲ ਲੱਗੂ ਲੀਚੀ, ਜਾਮਣਾ।
ਠੀਕ ਆ ਜੀ, ਠੀਕ ਆ ਜੀ।
ਹੂੰ
ਲੈ ਵੀ ਤੁਸੀਂ ਆ ਦੇਖੋ ਬਾਈ ਦਾ,
ਆ ਇੱਥੇ ਆਂਡਿਆਂ ਤੇ ਬੈਠੀਆਂ ਨੇ ਉਹਦੇ 'ਚ, ਜਿਵੇਂ ਆ
ਇਹ ਆ ਜੀ ਮੁਰਗੀ ਘਰ ਆ ਜੀ ਮੁਰਗੀ ਦਾ। ਦੇਖਦੇ ਆ ਬਾਈ ਦੇ ਬਾਈ ਕਿਹੜੀ ਖੁਰਾਕ ਪਾਉਂਦਾ ਇੱਥੇ ਮੁਰਗੀਆਂ ਦੇ ਨਾ। ਆ ਦੇਖ ਲਓ, ਵੈਸੇ ਹੁਣ ਮੁਰਗੀਆਂ ਸਾਰੀਆਂ ਤਕਰੀਬਨ
ਉਹਦੇ ਆਂਡਿਆਂ ਤੇ ਬੈਠੀਆਂ ਨੇ ਅੰਦਰ।
ਬਾਹਰ ਨੇ ਅੰਦਰ, ਉਹ ਮੁਰਗੀ ਆਂਡੇ ਦੇ ਬੈਠੇ ਨੇ।
ਉਹ ਸਾਰੇ ਸਾਰੇ ਫੁੱਲ ਨੇ, ਆਂਡੇ ਦੇਣਗੀਆਂ ਬਸ ਹੁਣ।
ਤੇ ਭਾਜੀ ਕਿੰਨੀ ਕੁ ਟੋਟਲ ਮੁਰਗੀ ਆਪਣੇ ਦੱਸਿਆ ਸੀਗਾ?
ਡੇਢ ਸੌ ਦੇ ਕਰੀਬ ਆ, ਡੇਢ ਸੌ ਪੌਣੇ ਦੋ ਸੌ।
ਅੱਛਾ, ਡੇਢ ਸੌ ਮੁਰਗੀਆਂ। ਜੇ ਗੱਲ ਕਰੀਏ ਭਾਜੀ ਇਹਦੇ, ਜਿਵੇਂ ਡੇਢ ਸੌ ਮੁਰਗੀ ਆ ਭਾਜੀ, ਇਹਦੇ ਫਿਰ ਆਂਡੇ ਕਿੰਨੇ ਕੁ ਮਤਲਬ ਡੇਲੀ ਹੁੰਦੇ ਹੋਏ ਨੇ ਤੁਹਾਡੇ ਕੋਲ?
ਹੂੰ ਆਂਡੇ ਸੱਠ ਸੱਤਰ ਰੋਜ਼ ਹੋ ਜਾਂਦੇ ਨੇ।
ਹਾਂਜੀ,
ਹੂੰ ਆਂਡੇ ਤਾਂ ਇਹਦੇ ਡਿਮਾਂਡ 'ਚ ਹੀ ਰਹਿੰਦੇ ਨੇ ਲੋਕਾਂ ਨੂੰ।
ਜਿਵੇਂ ਹੁਣ ਤਾਂ ਜਿਵੇਂ ਹੁਣ ਗਰਮੀ ਆ, ਗਰਮੀ 'ਚ ਆਂਡਾ ਵਿਕ ਜਾਂਦਾ।
ਹਾਂ, ਜਿੰਮਾਂ ਵਾਲੇ ਦੇਸੀ ਆਂਡਾ ਮਿਲਦਾ ਨਹੀਂ ਨਾ, ਆ ਫ੍ਰੀ ਰੇਂਜ ਮੁਰਗੀ ਦਾ ਆਂਡਾ ਨਹੀਂ ਮਿਲਦਾ, ਦੂਜੇ ਤਾਂ ਮਿਲ ਜਾਂਦੇ ਨੇ।
ਹੂੰ
ਜਿਹੜੀ ਫ੍ਰੀ ਰੇਂਜ ਮੁਰਗੀ ਆ ਨਾ, ਘੁੰਮ ਫਿਰ ਕੇ ਬਾਹਰੋਂ ਖਾ ਕੇ ਆਂਡਾ ਦੇਣਾ, ਉਹ ਆਂਡਾ ਨਹੀਂ ਮਿਲਦਾ।
ਹੂੰ ਠੀਕ ਆ। ਸੋ ਆਂਡਾ ਨਹੀਂ ਮਿਲਦਾ ਆਪਾਂ ਨੂੰ ਹਨਾ।
ਹਾਂ,
ਤੇ ਚਲੋ ਆਪਾਂ ਅੱਗੇ ਚੱਲਦਾ ਦੇਖਦੇ ਆ ਬਾਈ ਦਾ ਘੁੰਮ ਫਿਰ ਕੇ ਬਾਗ ਦੇ ਦਾ, ਤੇ ਤੁਹਾਨੂੰ ਅਸੀਂ ਬਾਈ ਦਾ ਜਿਹੜਾ ਮੱਛੀ ਫਾਰਮ ਆ ਉਹ ਵੀ ਉਹ ਤੇ ਵੀ ਲੈ ਕੇ ਚੱਲਦੇ ਆ। ਜਿਹੜੀ ਜ਼ਿਆਦਾ ਜ਼ਿਆਦਾ ਤੁਹਾਡੇ ਕੋਲ ਜਿਹੜੇ ਕਿ ਆਪਣੇ ਇੱਕ ਬੇਰਾਂ ਦੇ ਬੂਟੇ ਜ਼ਿਆਦਾ ਨੇ ਤੇ ਇੱਕ ਆੜੂ ਜ਼ਿਆਦਾ ਨਾ।
ਆੜੂ ਦਾ। ਹਾਂ, ਬਾਕੀ ਆਪਦੇ ਖਾਣ ਵਾਸਤੇ ਸਾਰੇ ਨੇ, ਜਿਵੇਂ ਉਹ ਚੀਕੂ ਲੱਗੇ ਹੋਏ ਨੇ ਅੱਗੇ, ਸੰਤਰੇ, ਮਸੰਮੀਆਂ, ਕੀਨੂ, ਇਹ ਚੀਜ਼ਾਂ ਸਾਰੀਆਂ ਲੱਗੀਆਂ ਹੋਈਆਂ ਨੇ।
ਹੂੰ ਜਿਹੜਾ ਭਾਜੀ ਤੁਸੀਂ ਆ ਮੱਛੀ ਫਾਰਮ ਬਣਾਏ ਹੋਏ, ਇਹ ਭਾਜੀ ਕਿੰਨੀ ਜਗ੍ਹਾ ਕਿੰਨੀ ਜਗ੍ਹਾ ਕਿੰਨੀ ਮੱਛੀ?
ਇਹ ਪੰਜ ਪੰਜ ਛੇ ਕਨਾਲ ਚ ਆ, ਪੰਜ ਕਨਾਲ ਚ।
ਉਸ ਮੱਛੀ ਕਨਾਲ ਦੇ ਵਿੱਚ ਹੁਣ ਗਰਮੀ ਦੇ ਮੱਛੀ ਦਾ ਕੁਝ ਫਰਕ ਤਾਂ ਪਿਆ ਹੋਊਗਾ ਮੱਛੀ ਦਾ, ਗਰਮੀ 'ਚ ਤਾਂ ਫਰਕ ਪਿਆ ਹੋਊ ਮੱਛੀ ਦਾ।
ਹੂੰ ਹੈ ਨਾ ਗਰ ਇਹ ਗਰਮੀ 'ਚ ਵੀ ਸਰਦੀ 'ਚ ਵੀ ਚੱਲੀ ਜਾਂਦੀ ਆ। ਹੁਣ ਇੱਥੋਂ ਗੋਬਿੰਦਗੜ੍ਹੋਂ ਜਾਂ ਲੁਧਿਆਣਿਓਂ ਆਉਂਦੇ ਨੇ, ਉਹ ਆਪਦਾ ਜਾਲ ਮਾਰ ਕੇ ਜਿੰਨੀ ਲੋੜ ਆ ਕੱਢ ਕੇ ਲੈ ਜਾਂਦੇ ਨੇ, ਕੁਆਂਟਲ ਜਾਣੀਆਂ, ਦੋ ਕੁਆਂਟਲ ਜਾਣੀਆਂ।
ਉਹ ਉਨੀ ਕੱਢ ਕੇ ਲੈ ਜਾਂਦੇ ਨੇ।
ਠੀਕ ਹੈ। ਜਿਹੜੇ
ਹਾਂ, ਹੁਣ ਇਹ ਅਪ੍ਰੈਲ ਅਪ੍ਰੈਲ 'ਚ ਸੱਤ ਕੁਆਂਟਲ ਕਢਾਤੀ, ਛੇ ਸੱਤ ਕੁਆਂਟਲ ਅਪ੍ਰੈਲ ਅਪ੍ਰੈਲ 'ਚ।
ਠੀਕ ਆ, ਠੀਕ ਆ, ਅਪ੍ਰੈਲ ਅਪ੍ਰੈਲ ਚ
ਹੁਣ ਅੱਗੇ ਫਿਰ ਅਕਤੂਬਰ ਦੀਵਾਲੀ ਦੇ ਨੇੜੇ ਕੱਢਾਂਗੇ।
ਹੂੰ ਓਕੇ ਓਕੇ, ਠੀਕ ਆ।
ਹੂੰ
ਭਾਜੀ ਬੜੀ ਖੁਸ਼ੀ ਹੋਈ ਯਾਰ ਵੀ ਤੁਸੀਂ Retire ਡੀ ਐਸ ਪੀ ਤੋਂ ਮੁਕਤ ਹੋ ਕੇ, ਤੁਸੀਂ ਸੇਵਾਵਾਂ ਮੁਕਤ ਹੋ ਕੇ ਇੰਨਾ ਵਧੀਆ ਬਾਗਬਾਨੀ ਤਿਆਰ ਕੀਤੀ ਹੈ ਸਾਡੇ।
ਇੱਥੇ ਆਂਡਿਆਂ ਤੇ ਬਿਠਾਈਆਂ ਹੋਈਆਂ ਨੇ ਮੁਰਗੀਆਂ ਇਹ ਇਹਦੇ 'ਚ ਉਹ, ਹਾਂ, ਫਿਰ ਬੱਚੇ ਕੱਢਣਗੀਆਂ
ਬੁੱਕ। ਠੀਕ ਹੈ ਜੀ। ਇਹ ਉਹਦੇ ਆਂਡੇ ਪਠਾਏ ਨੇ ਇਹ। ਫਿਰ ਜਿਹੜਾ ਆਂਡੇ ਚੋਂ ਬੱਚਾ ਕਿੰਨੇ ਚਿਰ ਬਾਅਦ ਕੱਢਦੇ ਨੇ ਮੁਰਗੀ?
ਇੱਕੀ ਦਿਨਾਂ 'ਚ ਮੁਰਗੀ।
ਠੀਕ, ਕਿੰਨੇ ਮੁਰਗੀ
ਹਾਂ, ਆਹ ਬੱਤਕਾਂ ਜਾਂਦੀਆਂ ਨੇ,
ਔਰ ਬੱਤਕਾ ਜਾਂਦੇ ਨੇ। ਮਿੱਤਰੋ ਦੇਖਿਓ, ਆਹ ਕੈਮਰਾ ਆ ਦਿਖਾਓ, ਮਾੜਾ ਬੱਤਕਾ ਦਿਖਾਓ, ਉਹ ਦਿਖਾ ਦਿਓ ਅੱਗੇ ਜਾ ਅੱਗੇ ਜਾ ਕੇ ਦਿਖਾ ਦਿਓ ਥੋੜ੍ਹਾ ਅੱਗੇ ਜਾ ਕੇ ਬੱਤਕਾ।
ਉਹਨਾਂ ਨੇ ਤਾਂ ਨੇੜੇ ਹੋ ਕੇ ਖਿੱਚ ਲਿਆ, ਇਹਨਾਂ ਨੇ ਵਿੱਚ ਵੜ ਜਾਣਾ ਨਾਲ।
ਇਹ ਭਾਜੀ ਇਹ ਲੋਕ ਬੱਤਕਾਂ ਦੇ ਵੀ ਆਂਡੇ ਖਾ ਜਾਂਦੇ ਨੇ, ਇਹ ਤਾਂ ਪਤਾ
ਹਾਂ, ਬੱਤਕਾਂ ਦੇ ਆਂਡੇ ਤਾਂ ਅਸੀਂ ਆਪ ਹੀ ਖਾਂਦੇ ਆ।
ਨਹੀਂ। ਫਿਰ ਉਹ ਇਹ ਆ ਮੁਰਗੀ ਆਂਡਾ, ਬੱਤਕਾਂ ਦੇ ਅੰਡੇ ਦਾ ਕੀ ਫਰਕ ਆ?
ਜਿਵੇਂ ਇਹਦੇ 'ਚ ਪ੍ਰੋਟੀਨ ਦਾ ਬਹੁਤ ਫਰਕ ਆ। ਜਿਵੇਂ ਜਿਹੜੀ ਫਾਰਮੀ ਮੁਰਗੀ ਆ ਉਹਦੇ 'ਚ ਪੰਜ ਚਾਰ ਪੰਜ ਛੇ ਪ੍ਰੋਟੀਨ ਹੁੰਦਾ।
ਹੂੰ
ਇਹਦੇ 'ਚ ਜਿਹੜੀ ਦੇਸੀ ਮੁਰਗੀ ਆ ਇਹਦੇ 'ਚ ਬਾਰਾਂ ਤੋਂ ਪੰਦਰਾਂ ਤੱਕ, ਜਿਹੜੀ ਬੱਤਖ ਆ ਉਹਦਾ ਵੀਹ ਵੀਹ ਤੱਕ ਪ੍ਰੋਟੀਨ ਹੁੰਦਾ ਉਹਦੇ ਉਹਦੇ ਵਿੱਚ।
ਓਕੇ। ਨਹੀਂ ਪਰ ਬੱਤਕ ਦਾ ਅੰਡਾ ਤੁਸੀਂ ਜਮੀ ਸੇਲ ਕਰਦੇ ਗੇ, ਉਹ ਤੁਸੀਂ ਆਵੇ ਖਾਏ ਦੇ।
ਹੂੰ ਬਹੁਤ ਨਾ ਮਾਂ ਆਪੇ ਖਾ ਜਾ ਖਾਈ ਦੇ। ਹਾਂ,
ਅੱਛਾ, ਕਿੰਨੇ ਕੁ ਬੱਤਕ ਰੱਖੇ ਨੇ?
ਇਹ ਪੰਦਰਾਂ ਕੁ ਹੋਣਗੀਆਂ।
ਨਹੀਂ ਫਿਰ ਤੁਹਾਨੂੰ ਤੁਹਾਨੂੰ ਤੁਸੀਂ ਕਿਵੇਂ ਸੋਚਦੇ ਵੀ ਬੱਤਕਾਂ ਵੀ ਰੱਖਣੇ, ਬੱਤਕਾਂ ਦਾ ਆਂਡਾ ਲਾ ਜਾਂ ਕਿਤੋਂ ਸੁਣਿਆ ਜਾਂ ਕਿਤੇ ਕਿਤੇ ਖਾਧਾ ਹੁੰਦੇ?
ਇਹ ਬੱਤਕਾਂ ਜਿਹੜਾ ਆ ਨਹੀਂ, ਆਂਡੇ ਤਾਂ ਘੱਟ ਆ। ਆਹ ਜਿਹੜਾ ਮੱਛੀ ਆ ਨਾ, ਜਿਵੇਂ ਹੁਣ ਅੱਗੇ ਧੁੱਪਾਂ ਪੈਣੀਆਂ, ਹਵਾ ਨਹੀਂ ਚੱਲਣੀ, ਪਾਣੀ ਖੜ ਜਾਂਦਾ।
ਹੂੰ
ਇਹ ਪਾਣੀ ਨੂੰ ਫਿਰ ਜਦ ਵਿੱਚ ਤੈਰਦੀਆਂ ਨੇ, ਹਿਲਾਉਂਦੀਆਂ ਨੇ, ਫਿਰ ਮੱਛੀ ਨੂੰ ਆਕਸੀਜਨ ਮਿਲਦੀ ਆ।
ਠੀਕ ਆ,
ਫਿਰ ਨਹੀਂ ਮੱਛੀ ਨੂੰ ਆਕਸੀਜਨ ਮਿਲਣੀ ਬੰਦ ਹੋ ਜਾਂਦੀ ਆ। ਜੇ ਬੱਤਕਾਂ ਨਾ, ਇਹ ਪਾਣੀ ਨਾ ਹਿੱਲੇ ਨਾ, ਉਹ ਵਿੱਚ ਬਣਾ ਲਈ।
ਠੀਕ ਠੀਕ ਆ। ਹੂੰ ਹੂੰ ਠੀਕ ਆ। ਉਹ ਦੇਖ ਬੱਤਕਾ ਦੇਖੋ, ਦੇਖ ਲੈ ਵੀ ਭਾਜੀ ਕਹਿੰਦੇ ਵੀ ਬੱਤਕਾ ਦਾ ਆਂਡਾ ਵੀ ਬਹੁਤ ਇੱਕ ਸਰੀਰ ਲਈ ਲਾਹੇਵੰਦ ਹੁੰਦਾ ਨਾ।
ਹਾਂ,
ਤੇ ਚਲੋ ਆਪਾਂ ਅੱਗੇ ਚੱਲ ਕੇ ਦੇਖਦੇ ਆ ਬਾਈ ਦਾ ਕੀ ਕੀ ਹੋਰ ਕਿਹੜੇ ਕਿਹੜੇ।
ਉਹ ਉਹ ਬੇਰ ਤੋੜਦੇ ਫਿਰ।
ਉਹ ਉਧਰ ਸਾਹਮਣੇ ਬਾਈ ਦਾ ਬੇਰ ਤੋੜ ਲੱਗਿਆ ਹੋਇਆ, ਦੇਖ ਲੈ ਅਜੇ ਵੀ ਬੇਰ ਹੈਗੇ ਨੇ।
ਇੱਧਰ ਗਾਈਆਂ ਇੱਕ ਰੱਖੀ ਹੋਈ ਸਾਹੀਵਾਲ।
ਅੱਛਾ, ਗਾਂ ਵੀ ਰੱਖੀ ਆ, ਸਾਹੀਵਾਲ ਗਾਂ ਰੱਖੀ ਆ।
ਹੂੰ, ਸਾਹੀਵਾਲ ਘਰੇ ਦੁੱਧ ਪਿਓ ਆ। ਇਹੀ ਆ ਵੀ ਆਪ ਦਾ ਕੋਈ ਚੀਜ਼ ਮੁੱਲ ਨਾ ਲਿਆਉਣੀ ਪਵੇ। ਦੁੱਧ ਤੁਹਾਨੂੰ ਪਤਾ ਵੀ ਬਣਾਉਟੀ ਕਿੰਨਾ ਬਣਦਾ ਸੀ।
ਉਹ ਪਤਾ ਪਤਾ ਕੀ ਹਰੇਕ ਦੀ ਚੀਜ਼ ਹੁਣ ਯੂਰੀਆ ਹਨਾ, ਇਹ ਜੇ ਕੋਈ ਚੀਜ਼ ਚਾਹੇ ਤਾਂ ਸ਼ੁੱਧ ਤਾਂ ਨਹੀਂ ਜਿਹੜੀ ਆਪਾਂ ਪੂਰੀ ਸ਼ੁੱਧ ਮਿਲ ਜੂਗੀ ਚੀਜ਼ ਹਨਾ।
ਹੂੰ ਹੁਣ ਜਿਵੇਂ ਇੱਥੇ ਆ ਇਲਾਇਚੀ ਵੀ ਲਾਈ ਹੋਈ ਆ, ਲੌਂਗ,
ਅੱਛਾ, ਲੌਂਗ ਲੈਚੀ, ਲੈਚੀ ਦਾ ਬੂਟਾ ਕਿਹੜਾ ਲਿਆ ਭਾਜੀ?
ਤੁਲਸੀ। ਹਾਂ, ਆਹ ਦੇ ਆਹ ਦੂਜਾ ਲੈਮਨ ਗਰਾਸ ਆ।
ਅੱਛਾ,
ਇਹ ਸਾਰੇ ਗ੍ਰੀਨ ਟੀ ਬਣਾਉਣ ਵਾਸਤੇ ਇੱਕ ਇੱਕ ਪੱਤਾ ਤੋੜ ਕੇ ਆਓ।
ਨਹੀਂ ਆ ਆ ਲੈਚੀ ਦਾ ਬੂਟਾ ਜੀ ਆ, ਆਹ ਲੈਚੀ ਦਾ ਬੂਟਾ ਹੈ।
ਆਹ ਇਲਾਇਚੀ ਦਾ ਤੋੜ ਕੇ ਦੇਖੋ,
ਅੱਛਾ, ਉਹ ਲੌਂਗ ਦਾ ਕਿਹੜਾ ਜੀ?
ਲੌਂਗ ਦਾ ਆਓ। ਆਹ ਇੱਕ ਲੌਂਗ ਦਾ, ਇੱਕ ਇਲਾਇਚੀ ਦਾ, ਇੰਨਾ ਮੈਨੂੰ ਵੀ ਨਹੀਂ ਪਤਾ ਵੀ ਕਿਹੜਾ।
ਠੀਕ ਹੈ ਜੀ।
ਤੋੜ ਕੇ ਇਹਨੂੰ ਮਲ ਕੇ ਬਸ ਦੇਖੋ, ਮਾੜੀ ਜਿਹੀ ਸਮੈਲ ਲੈ ਕੇ। ਇਸ 'ਚ ਗ੍ਰੀਨ ਟੀ ਮੈਂ ਜ਼ਿਆਦਾ ਤਾਂ ਗ੍ਰੀਨ ਟੀ ਵਾਸਤੇ ਰੱਖੇ ਹੋਏ ਨੇ ਵੀ ਥੋੜ੍ਹਾ ਜਿਹਾ ਤੋੜੋ, ਗ੍ਰੀਨ ਟੀ ਪਾ ਲਓ।
ਇਹਦਾ ਅਲੱਗ ਆ ਟੇਸਟ, ਇਹਦਾ ਅਲੱਗ ਆ, ਇਹਦਾ ਅਲੱਗ ਆ।
ਇਹਦਾ ਅਲੱਗ।
ਸਾਰੇ ਪੱਤੇ ਤੋੜ ਕੇ ਗ੍ਰੀਨ ਟੀ ਬਣਾ ਲਈਦੀ ਆ।
ਹੁਣ ਤੁਹਾਡੇ ਮਨ ਦੇ ਵਿੱਚ ਇਹ ਤਾਂ ਨਹੀਂ, ਤੁਹਾਡੇ ਮਨ ਦੇ ਵਿੱਚ ਕੀ ਹੈ, ਕਿਹੜਾ ਬੂਟਾ ਰਹਿ ਗਿਆ ਲਾਉਣ ਤੋਂ?
ਹੌਲੀ ਹੌਲੀ ਜਿਹੜਾ ਪਤਾ ਲੱਗੀ ਜਾਂਦਾ ਉਹ ਲਾਈ ਜਾਂਦੇ। ਵੈਸੇ ਤਾਂ ਤਕਰੀਬਨ ਲੱਗੇ ਗਏ ਸਾਰੇ, ਪੱਚੀ ਸਤਾਈ ਕਿਸਮ ਦੇ ਲੱਗੇ ਹੋਏ ਨੇ, ਜਿਵੇਂ ਅੰਜੀਰ ਆ, ਬਦਾਮਾਂ ਦੇ ਨੇ, ਜਾਮਣਾ, ਅੰਬ, ਤਕਰੀਬਨ ਸਾਰਾ ਪੁਰਾਣਾ ਬੂਟਾ ਸਾਰਾ ਲਾਇਆ ਹੋਇਆ।
ਇਹ ਭਾਜੀ ਮੈਂ ਤੁਹਾਡਾ ਬੂਟਾ ਦੇਖਿਆ, ਸੇਬ ਦਾ ਲੱਗਿਆ ਹੋਇਆ ਬੂਟਾ।
ਹਾਂ, ਸੇਬਾਂ ਦੇ ਵੀ ਨੇ।
ਤੇ ਹਾਂ, ਸੇਬਾਂ ਦੇ ਮੈਂ ਅਸੀਂ ਉਹ ਤੁਹਾਨੂੰ ਦਰਸ਼ਕੋ ਤੁਹਾਨੂੰ ਦਿਖਾਉਂਦੇ ਹਾਂ, ਜਿਹੜਾ ਸੇਬਾਂ ਦਾ ਬੂਟਾ ਲੱਗਿਆ ਉਹ ਤੁਹਾਨੂੰ ਦਿਖਾਉਂਦੇ ਹਾਂ। ਇਹ ਸੇਬਾਂ ਦੇ ਬੂਟੇ ਤੁਹਾਡੇ ਭਾਜੀ ਕਿੰਨੇ ਲਾਏ ਨੇ?
ਤਿੰਨ ਨੇ।
ਤਿੰਨ ਨੇ। ਇਹ ਫਿਰ ਪੱਕਦਾ ਭਾਜੀ, ਜਿਵੇਂ ਜਿਵੇਂ ਤੇ ਕਹਿੰਦੇ ਵੀ ਇਹ ਬੂਟਾ ਠੰਡ 'ਚ ਪੱਕਦਾ, ਜਿਵੇਂ ਮੈਂ ਕਹਿੰਦਾ ਵੀ ਜੰਮੂ ਕਸ਼ਮੀਰ ਤੋਂ ਸੇਬ ਆਉਂਦਾ ਅਸਲ ਦੇ ਵਿੱਚ ਤਾਂ, ਹਨਾ?
ਹਾਂ, ਤਿੰਨ ਬਦਾਮਾਂ। ਹਾਂ ਹਾਂ, ਨਹੀਂ ਨਹੀਂ, ਇਹ ਇਹ ਜਨਵਰੀ 'ਚ ਜਾ ਕੇ ਪੂਰਾ ਤਿਆਰ ਹੋ ਜਾਣਾ, ਪੂਰੀ ਠੰਡ 'ਚ ਜਾ ਕੇ।
ਠੀਕ ਆ।
ਹੂੰ, ਜਨਵਰੀ। ਹੂੰ,
ਲੈ ਵੀ ਮਿੱਤਰੋ, ਤੁਹਾਨੂੰ ਅਸੀਂ ਸੇਬ ਦਾ ਬੂਟਾ ਵੀ ਦਿਖਾਉਂਦੇ ਆ। ਆ ਦੋ ਆਪਾਂ ਦਿਖਾਉਂਦੇ ਆ।
ਆ ਯਾਰ ਇੱਧਰੋਂ ਲੈ ਦੱਸ, ਆ ਦੇ ਇੱਧਰੋਂ,
ਆ ਆ ਇੱਧਰ ਵੀ ਇੱਧਰ ਹੁਣ ਆ ਦੇ ਆ ਦੇ ਆ ਦੇ ਆ ਲੱਗੇ ਨੇ, ਬੜਾ ਕੋਲਡ ਹੋ ਜੂਗਾ। ਆ ਦੇਖੋ ਮਿੱਤਰੋ, ਬਾਈ ਦਾ ਸੇਬ ਦਾ ਬੂਟਾ ਵੀ ਲਾਇਆ ਹੋਇਆ। ਆ ਦੇਖੋ,
ਆਹ ਆਹ ਕਿੱਡੇ ਕਿੱਡੇ ਲੱਗੇ ਹੋਏ ਨੇ, ਆਹ ਵੱਡੇ ਹੋ ਗਏ
ਇਹ ਪਏ ਭਾਜੀ ਕਿੰਨਾ ਕੁ ਸਾਈਜ਼ ਇਹਦਾ ਵੱਜ ਜਾਂਦਾ ਥੋੜ੍ਹਾ ਜਿਹਾ,
ਐਨ ਪੂਰਾ। ਜਿਹੋ ਜਿਹਾ ਸੇਬਾਂ ਦਾ ਮਿਲਦਾ ਉਹੀ ਖਾਣ ਨੂੰ।
ਫਿਰ ਖਾਣ ਨੂੰ ਫਿਰ ਕਿੱਦਾਂ ਕੁ ਲੱਗਦਾ?
ਡਿਲੀਸ਼ਨ ਸੇਬ ਜਿਹੜਾ ਹੁੰਦਾ ਉਹਦੇ ਨਾਲ ਦੇ ਨੇ, ਜਿਹੜਾ ਜ਼ਿਆਦਾ ਰਸ ਵਾਲਾ ਹੁੰਦਾ।
ਜਿਹੜੇ ਮਿੱਠਾ, ਹਾਂ, ਜਿਹੜੇ ਮਿੱਠਾ ਹੁੰਦਾ ਹਨਾ।
ਹਾਂ, ਉਹ ਗੁੱਦ ਜੀ ਵਾਲਾ ਨਹੀਂ ਹੁੰਦਾ।
ਨਹੀਂ, ਕਈ ਵਾਰੀ ਜਿਹੜੇ ਕਾ ਕਹਿੰਦੇ ਵੀ ਜਿਹੜੇ ਤਾਂ ਲਾਲ ਰੰਗ ਦੇ ਹੁੰਦੇ ਸੇਬ, ਆਪਾਂ ਕਹਿੰਦੇ ਐਪਲ ਸੇਬ ਕਹਿੰਦੇ ਆ, ਇਹ ਇਹ ਜਿਹੜਾ ਗ੍ਰੀਨ ਜਿਹਾ ਹੁੰਦਾ ਵਿੱਚ ਕਹਿੰਦੇ ਵੀ ਇਹਦੇ 'ਚ ਜ਼ਿਆਦਾ ਤਾਂ ਜੂਸ ਵਾਸਤੇ ਹੁੰਦਾ ਕਹਿੰਦੇ।
ਹਾਂ ਹਾਂ ਹਾਂ, ਜ਼ਿਆਦਾ ਜੂਸ ਵਾਸਤੇ ਲਾਇਆ ਹੋਇਆ। ਆਹ ਆਹ ਲਾਲ ਲਾਇਆ ਹੋਇਆ, ਬਸ ਇਹਨੂੰ ਲੱਗੇ ਨਹੀਂ ਅਜੇ। ਇਹ ਪਿਛਲੇ ਸਾਲ ਲਾਇਆ, ਆਹ ਉਦੋਂ ਪਿਛਲੇ ਸਾਲ ਲਾਇਆ ਸੀ।
ਅੱਛਾ, ਇਹ ਇਹ ਅੱਛਾ ਇਹ
ਇਹ ਬੈਠਣ ਨੂੰ ਪਾਰਕ ਬਣਾਇਆ ਹੋਇਆ।
ਅੱਛਾ, ਇਹ ਪਾਰਕ ਬਣੀ ਕੋਲ ਭਾਜੀ ਤੁਸੀਂ ਔਲੂ ਬੜਾ ਅੱਛਾ ਬਣਾਇਆ ਕਿਤੇ,
ਹੂੰ, ਇਹ ਉਹ ਉੱਤੇ ਚੜ੍ਹ ਕੇ ਦੇਖ, ਉਹ ਆ ਸਵਿਮਿੰਗ ਪੂਲ ਆ।
ਹਨਾ? ਅੱਛਾ, ਠੀਕ ਆ।
ਹਾਂ, ਵੱਡਾ, ਗਰਮੀਆਂ ਚ ਨਹਾਉਣ ਨੂੰ ਆਇਆ।
ਸਵੀਮਿੰਗ ਪੂਲ ਬਣਾਇਆ ਬਾਈ ਦਾ। ਲੈ ਉਹੀ ਲੈ, ਬਾਈ ਦਾ ਸਵੀਮਿੰਗ ਪੂਲ ਵੀ ਬਣਾਇਆ ਪਿਆ।
ਇਹ
ਭਾਜੀ ਪਾਣੀ ਪੂਣੀ ਕਿੱਧਰ ਗਿਆ ਇਹਦਾ?
ਪਾਣੀ ਹੁਣ ਹਵਾ ਚੱਲਦੀ ਆ, ਗੰਦਾ ਹੋ ਜਾਂਦਾ, ਫਿਰ ਬਦਲਣਾ ਬਦਲਣਾ ਪੈ ਜਾਂਦਾ।
ਹਸਪਤਾਲ ਕਰਕੇ ਨਹੀਂ ਵਿੱਚ ਪਾਣੀ ਪਿਆ, ਹਨਾ?
ਹੁਣ ਭਰਾਂਗੇ, ਜਦੋਂ ਨਹਾਉਣਾ ਹੋਇਆ ਉਦੋਂ ਹੀ ਭਰਦੇ ਆ।
ਹੂੰ, ਓਕੇ
ਹੁਣ ਆ ਅੱਜ ਹਵਾ ਜੀ ਬੰਦ ਹੋ ਜੂ, ਫੇਰ ਭਰ ਲਾਂਗੇ
ਓਕੇ, ਠੀਕ ਠੀਕ ਹੈ। ਜਾਣੀ ਪੂਰਾ ਇੰਜੋਏ ਕਰਦੇ ਹੋ, ਹਨਾ?
ਅੱਜ। ਹਾਂ, ਅੱਜ ਬਾਹਰ ਜਾਣਾ ਸੀ ਮੈਂ, ਉਹਦੇ ਕਰਕੇ ਭਰਿਆ ਨਹੀਂ।
ਓਕੇ ਓਕੇ, ਠੀਕ ਹੈ। ਸਬਜ਼ੀ ਵੀ ਭਾਜੀ ਤੁਹਾਡੀ ਲਾਈ ਸਾਰੀ ਹੈ,
ਹੂੰ, ਸਬਜ਼ੀਆਂ ਸਾਰੀਆਂ ਜਿੰਨੀਆਂ ਘਰੇ ਚੀਜ਼ਾਂ ਦੀ ਲੋੜ ਆ ਸਭ ਇੱਥੇ।
ਜਾਣੀ ਤੁਸੀਂ ਸਬਜ਼ੀ ਕੁਝ ਤਾਂ ਕਦੇ ਮੁੱਲ ਤੇ ਹੀ ਲਿਆਉਣੀ, ਹਨਾ?
ਨਹੀਂ ਮੁੱਲ ਕੱਦੂ ਵੀ ਕਈ ਟੀਕੇ ਲਾ ਕੇ ਵੱਡੇ ਕਰ ਲੈਂਦੇ ਨੇ। ਹੂੰ, ਰਾਖੀ ਵਾਸਤੇ ਬਸ ਸਾਡੇ ਕੋਲ ਕੁੱਤੇ ਨੇ ਆਏ ਦੋ।
ਲੈ ਬਾਈ, ਬਾਈ ਦੇ ਰਾਖੀ ਵਾਸਤੇ ਕੁੱਤੇ ਵੀ ਰੱਖੇ ਨੇ, ਇੱਧਰ ਕੈਮਰੇ ਵੀ ਲੱਗੇ ਨੇ, ਜਾਣੀ ਪੂਰੀ ਨਿਗਰਾਨੀ ਹੈ ਇਸ ਇਸ ਬਾਗ ਤੇ ਨਾ।
ਗੋਲੂ। ਹਾਂ ਕਹਿ। ਹੂੰ
ਤੇ ਭਾਈ ਤੁਹਾਡੇ ਜਦੋਂ ਕੋਈ ਤੁਸੀਂ ਰਿਟਾਇਰਮੈਂਟ, ਜਿਵੇਂ ਡੀਐਸਪੀ ਰਿਟਾਇਰਮੈਂਟ ਹੋਇਆ, ਅਫਸਰ ਵਗੈਰਾ ਵੀ ਆਉਂਦੇ ਹੋਣਗੇ ਤਾਂ ਉਹ ਉਹਨਾਂ ਦੇ ਮਨ 'ਚ ਉਹ ਕੀ ਕਹਿੰਦੇ ਨੇ ਜੀ ਭਾਜੀ,
ਹੂੰ ਉਹ ਕਹਿੰਦੇ ਵੀ ਜ਼ਿੰਦਗੀ ਤਾਂ ਆਹੀ ਆ ਜਿਹੜੀ।
ਹਨਾ?
ਹਾਂ, ਪਹਿਲਾਂ ਤਾਂ ਐਵੇਂ ਹਨੇਰੇ 'ਚ ਫਿਰੀ ਆ। ਨਾਲੇ ਚਲੋ ਜਿਹੜੀ ਆਪਣੀ ਯੰਗ ਏਜ ਹੁੰਦੀ ਆ ਉਹਦੇ 'ਚ ਮਿਹਨਤ ਕਰ ਲਈ, ਹੁਣ ਆਪਦਾ ਆਰਾਮ ਨਾਲ ਬੈਠੇ ਆ। ਹੁਣ ਤਾਂ ਸਿਹਤ ਦੀ ਸੰਭਾਲ ਹੀ ਆ ਬਸ, ਵੀ ਸਿਹਤ ਸੰਭਾਲ ਲਈਏ।
ਠੀਕ।
ਠੀਕ ਹੈ।
ਹੈ ਉਮਰ ਚ ਆ ਕੇ।
ਹੋਰ ਭਾਜੀ ਚ ਆਪਣੇ ਕਿਸਾਨ ਭਾਈਚਾਰੇ ਨੂੰ, ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਾਂਦੇ ਜਾਂਦੇ?
ਮੈਂ ਤਾਂ ਇਹੀ ਕਹਿਣਾ ਵੀ ਸਭ ਨੂੰ ਵੀ ਆਪਦੇ ਖਾਣ ਜੋਗੇ ਬੂਟੇ ਜੋ ਵੀ ਹੈ ਘਰੇ ਲਾਓ, ਜਿੰਨਾ ਕੁ ਤੁਹਾਡੀ ਹਿੰਮਤ ਆ। ਮੁੱਲ ਲੈਣ ਦਾ ਖਹਿੜਾ ਛੱਡ ਦਿਓ। ਜਿਹੜੀ ਆਪਾਂ ਮਹਿੰਗਾਈ ਕਰੀ ਹੋਈ ਆ, ਇਹ ਸਿਰਫ ਜਦੋਂ ਆਪਾਂ ਘਰੇ ਨਹੀਂ ਕੋਈ ਵੀ ਚੀਜ਼ ਕਰਕੇ ਰਾਜੀ ਤਾਂ ਮੁੱਲ ਮਹਿੰਗਾਈ ਹੁੰਦੀ ਆ। ਜੇ ਆਪਣੇ ਘਰੇ ਦੋ ਇੱਕ ਬੇਰੀ ਹੋਵੇ, ਸਾਰੇ ਹਰ ਬੂਟਾ ਲੱਗਿਆ ਹੋਵੇ, ਇੰਨੀ ਕੁ ਜਗ੍ਹਾ ਤਾਂ ਤਕਰੀਬਨ ਸਭ ਕੋਲ ਹੁੰਦੀ ਹੋਈ ਆ। ਪੰਜ ਦਸ ਬਿਸ ਵਿੱਚ ਹੀ ਦਸ ਕਿਸਮ ਦੇ ਬੂਟੇ ਲੱਗ ਜਾਂਦੇ ਨੇ ਘਰੇ ਖਾਣ ਜੋਗੇ।
ਨਹੀਂ, ਕਿਸਾਨ ਭਾਈਚਾਰੇ ਜਦੋਂ ਖੇਤੀਬਾੜੀ ਆਪਣੀ ਜ਼ਮੀਨ ਹੈ, ਕਿਉਂਕਿ ਮੁੱਲ ਜ਼ਮੀਨ ਤੇ ਲੈ ਕੇ ਤਾਂ ਬੰਦਾ ਇਹਨੇ ਬਹੁਤ ਬਹੁਤ ਸਾਰਾ ਖਰਚਾ ਆ ਜਾਂਦਾ ਨਾ, ਤੇ ਉਹਨਾਂ ਨੂੰ ਕੀ ਤੁਹਾਡੇ ਵੱਲੋਂ ਕੀ ਮੈਸੇਜ ਹੈ, ਕੀ ਸੁਝਾਅ ਕੀ ਸੁਝਾਅ ਸਕਦੇ?
ਨਹੀਂ, ਮੈਸੇਜ ਤਾਂ ਚਲ ਆਪਾਂ ਕੀ ਦੇ ਸਕਦੇ ਹਾਂ, ਇਹ ਤਾਂ ਲੋਕਾਂ ਦੀ ਆਪਦੀ ਸਮਝਦਾਰੀ ਆ ਵੀ ਕੀ ਕਰਨਾ ਚਾਹੁੰਦੇ ਨੇ। ਲੋਕਾਂ ਸੌਖਾ ਕੰਮ ਜ਼ਿਆਦਾ ਕਰਨਾ ਚਾਹੁੰਦੇ ਨੇ, ਉਹ ਕਰਦੇ ਨੇ ਖੇਤੀ ਹੋਈ। ਇਹ ਥੋੜ੍ਹਾ ਜਿਹਾ ਉਦੋਂ ਧਿਆਨ ਵੱਧ ਮੰਗਦਾ ਕੰਮ, ਹੱਥੀਂ ਪੈਰੀ ਕੰਮ ਨਹੀਂ, ਦਿਮਾਗੀ ਇਹ ਮੰਗਦਾ ਵੀ ਇਹਦੀ ਕਟਿੰਗ ਕਰਾਉਣੀ ਆ ਨਵੰਬਰ 'ਚ ਜਾ ਕੇ।
ਜਿਵੇਂ ਤੁਸੀਂ ਦੱਸਿਆ ਭਾਜੀ ਵੀ ਤੁਸੀਂ ਜਿੰਨੀ ਕੁ ਤੁਹਾਡੀ ਜਿੰਨੀ ਏਕੜ ਤੁਸੀਂ ਜਗ੍ਹਾ ਦੱਸੀ ਆ, ਤੁਸੀਂ ਕਿਹਾ ਵੀ ਉਸ ਤੋਂ ਵੱਧ ਕਿਤੇ ਮੈਂ ਕਿਤੇ ਮੱਛੀ ਆਪਣੇ ਫਾਰਮ 'ਚੋਂ ਕਮਾਈ ਕਰ ਲਈ।
ਹਾਂ, ਉਹਨੇ ਜਿੰਨੀ ਇਹ
ਇਹ ਤਾਂ ਫੇਰ ਵੀ ਤੁਹਾਡੀ ਕਾਫੀ ਸਾਰੇ ਕਾਫੀ ਸਾਰੇ ਬੂਟੇ ਲੱਗੇ ਨੇ, ਵੱਖ ਵੱਖ ਤਰ੍ਹਾਂ ਦੇ ਬੂਟੇ ਲੱਗੇ ਹਨਾ, ਤੇ ਇਹ ਤਾਂ ਫਿਰ ਇਹ ਜਿਹੜੀ ਬਾਗਬਾਨੀ ਆ, ਫਲਦਾਰ ਬੂਟੇ ਨੇ, ਲਾਹੇਵੰਦ ਤਾਂ ਹੈਗੇ ਨੇ ਨਾ ਕਿਤੇ ਕਿਤੇ।
ਹਾਂ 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 ਕਮਾਈ ਆਂਡੇ 'ਚੋਂ ਵੀ ਬਹੁਤ ਆ।
ਫਿਰ
ਹੁਣ ਮੈਨੂੰ ਲੱਗਦਾ ਪੰਜ ਪੰਜ ਸੱਤ ਸੌ ਦਾ ਤਾਂ ਆਂਡਾ ਰੋਜ਼ ਨਿਕਲ ਹੀ ਜਾਂਦਾ, ਸੌ ਦੇ ਅੱਠ ਦਿੰਦੇ ਆ।
ਫੇਰ ਪੰਜ ਪੰਜ ਸੱਤ ਸੌ ਦਾ ਅੰਡਾ ਜੇ ਪੰਜ ਸੌ ਤੋਂ ਵੀ ਪੰਦਰਾਂ ਹਜ਼ਾਰ ਹੋ ਗਿਆ ਇਕੱਲੇ ਆਂਡੇ ਆਂਡੇ ਦੇ ਵਿੱਚੋਂ ਹਨਾ।
ਹਾਂ
ਬਾਕੀ ਹੋਰ ਵੀ ਆ, ਜਿਵੇਂ ਬੇਰ ਬੇਰ ਵੀ ਵਿਕਦਾ, ਹੁਣ ਆੜੂ ਦਾ ਵੀ ਸੀਜ਼ਨ ਹੈਗਾ, ਫਰਮਾਸੀ ਵਿਕਣੀ।
ਹੂੰ ਹਾਂ
ਜਾਣੀ ਕਹਿੰਦੇ ਵੀ ਇੱਕ ਵਾਰ ਸਾਲ ਸਾਲ ਦੋ ਸਾਲ ਮਿਹਨਤ ਕਰਕੇ ਉਸ ਤੋਂ ਬਾਅਦ ਤਾਂ
ਅੰਬ, ਹਾਂ ਬਸ ਇੱਕ ਸਾਲ ਨਹੀਂ ਇਹ ਪੈਦਾਵਾਰ ਦਿੰਦੀ, ਸਾਲ ਬਾਅਦ ਪੈਦਾਵਾਰ ਸ਼ੁਰੂ ਹੋ ਜਾਂਦੀ ਹੈ ਇਹਦੀ।
ਠੀਕ ਹੈ, ਠੀਕ
ਹਾਂ, ਇਹ ਲੋਕਾਂ ਨੂੰ ਵਹਿਮ ਆ ਵੀ ਬੂਟਾ ਫਲ ਨਹੀਂ ਦਿੰਦਾ, ਨਹੀਂ ਕਰਦਾ। ਬੂਟੇ ਨੂੰ ਜਾਣੀ ਦੀ ਜਿਵੇਂ ਬੂਟਿਆਂ ਨਾਲ ਗੱਲਾਂ ਕਰਨੀਆਂ ਪੈਂਦੀਆਂ, ਬੂਟਿਆਂ ਦੇ ਕੋਲ ਫਿਰੋ, ਉਹਨੂੰ ਦਿਸਦਾ ਵੀ ਬੂਟੇ ਨੂੰ ਆਪਾਂ ਨੂੰ ਵੀ ਆਹ ਇਹ ਆਹ ਕੁਛ ਕਰੂਗਾ।
ਇਹ ਠੀਕ ਹੈ, ਠੀਕ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਇਹ ਸਨ Retire ਡੀਐਸਪੀ ਅਜਮੇਰ ਸਿੰਘ ਜੀ, ਜਿਨ੍ਹਾਂ ਨੇ ਕਿ ਇੱਕ ਬਾਗ ਲਾਇਆ, ਬਹੁਤ ਵਧੀਆ ਬਾਗ ਲਾਇਆ, ਵੱਖ ਵੱਖ ਤਰ੍ਹਾਂ ਦੇ ਇੱਥੇ ਬੂਟੇ ਲਾਏ ਨੇ, ਆੜੂ, ਪਤਾ ਨਹੀਂ ਕਿੰਨੇ ਕੁ ਬੂਟੇ, ਕੋਈ ਤੀਹ ਇਕੱਤੀ ਪ੍ਰਕਾਰ ਦੇ ਨੇ ਬੂਟੇ ਲਾਏ ਨੇ।
ਤੁਹਾਡਾ ਧੰਨਵਾਦ ਜਿਹੜਾ ਤੁਸੀਂ ਟਾਈਮ ਕੱਢ ਕੇ ਆਏ ਹੋ,
ਜਾਣੀ ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਕਮਾਈ ਹੈ, ਕਮਾਈ ਇਹਦੇ ਵਿੱਚੋਂ ਭਾਜੀ ਕਮਾਈ ਵਧੀਆ ਆਮਦਨ ਲੈ ਰਹੇ ਨੇ, ਕਿਉਂਕਿ ਸਾਡਾ ਵੀ ਇਹਨੇ ਭਾਜੀ ਨੇ ਸੁਨੇਹਾ ਵੀ ਦਿੱਤਾ ਵੀ ਇਸੇ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਜੇਕਰ ਆਪਾਂ ਮਿਹਨਤ ਕਰਾਂਗੇ ਤਾਂ ਤਾਂ ਹੀ ਇੱਥੋਂ ਆਪਾਂ ਕਮਾਈ ਲੈ ਸਕਦੇ ਹਾਂ। ਤੇ ਜਲਦ ਅਸੀਂ ਹੋਰ ਕਿਸੇ ਵੀਡੀਓ ਨਾਲ ਮਿਲਾਂਗੇ, ਕਿਸੇ ਹੋਰ ਕਿਸਾਨ ਭਾਈਚਾਰੇ ਨਾਲ ਗੱਲਬਾਤ ਕਰਾਂਗੇ, ਕਿਸੇ ਹੋਰ ਬਾਗਬਾਨੀ ਵੀਰ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹੋ ਇਸੇ ਵੀਡੀਓ ਨਾਲ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ।